Good evening to all, welcome to my YouTube channel Pratibha nursing tutor. ਅੱਜ ਆਪਾਂ ਗੱਲ ਕਰਾਂਗੇ ਗੁਰੂ ਅੰਗਦ ਦੇਵ ਜੀ ਤੇ। ਕੱਲ੍ਹ ਆਪਾਂ ਕੀਤਾ ਸੀ ਗੁਰੂ ਨਾਨਕ ਦੇਵ ਜੀ ਤੇ, ਅੱਜ ਆਪਾਂ ਕਰਾਂਗੇ ਦੂਜੇ ਗੁਰੂ ਸ਼੍ਰੀ ਗੁਰੂ ਅੰਗਦ ਦੇਵ ਜੀ। ਸ਼੍ਰੀ ਗੁਰੂ ਅੰਗਦ ਦੇਵ ਜੀ ਦਾ ਜਨਮ ਸੀ ਜਿਹੜਾ 31 ਮਾਰਚ 1504 ਨੂੰ ਮੱਤੇ ਦੀ ਸਰਾਏ 'ਚ ਹੋਇਆ ਸੀ, ਠੀਕ ਹੈ। ਉਹਨਾਂ ਦੇ ਦੋ, ਮਤਲਬ ਚਾਰ ਟੋਟਲ ਬੱਚੇ ਸਨ। ਅਮਰੋ ਤੇ ਅਨੋਖੀ ਉਹਨਾਂ ਦੀਆਂ ਬੇਟੀਆਂ ਸੀ, ਪੁੱਤਰੀਆਂ ਸੀ ਤੇ ਦਾਤੂ ਅਤੇ ਦਾਸੂ ਉਹਨਾਂ ਦੇ ਦੋ ਬੇਟੇ ਸਨ। ਉਹਨਾਂ ਦੀ ਪਤਨੀ ਦਾ ਨਾਮ ਸੀ ਬੀਬੀ ਖੀਵੀ ਤੇ ਗੁਰੂ ਅੰਗਦ ਦੇਵ ਜੀ ਦਾ ਪੂਰਾ ਨਾਮ ਸੀ ਭਾਈ ਲਹਿਣਾ। ਭਾਈ ਲਹਿਣਾ ਦਾ ਮਤਲਬ ਗੁਰੂ ਅੰਗਦ ਦੇਵ ਜੀ, ਗੁਰੂ ਨਾਨਕ ਦੇਵ ਜੀ ਤੋਂ ਬਾਅਦ ਗੁਰੂ ਅੰਗਦ ਦੇਵ ਜੀ ਨੇ ਗੁਰੂ ਗੱਦੀ ਸੰਭਾਲੀ ਸੀ 1539 ਦੇ ਵਿੱਚ, ਠੀਕ ਹੈ। ਉਸ ਤੋਂ ਬਾਅਦ ਹੈਗਾ ਉਹਨਾਂ ਦੇ ਜਿਹੜੇ ਮਾਤਾ ਜੀ ਸੀ, ਉਹਨਾਂ ਦਾ ਨਾਮ ਸੀਗਾ ਮਾਤਾ ਰਾਮੋ ਤੇ ਪਿਤਾ ਦਾ ਨਾਮ ਸੀ ਫੇਰੂਮਲ ਸੀ, ਠੀਕ ਹੈ। ਗੁਰੂ ਅੰਗਦ ਦੇਵ ਜੀ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਕਿੱਥੇ ਮਿਲੇ ਸਨ? ਕਰਤਾਰਪੁਰ ਵਿੱਚ ਮਿਲੇ ਸਨ। ਗੁਰੂ ਨਾਨਕ ਦੇਵ ਜੀ ਸ਼੍ਰੀ ਗੁਰੂ ਅੰਗਦ ਦੇਵ ਜੀ ਨੂੰ ਕਿੱਥੇ ਮਿਲੇ ਸੀ? ਕਰਤਾਰਪੁਰ ਵਿੱਚ ਮਿਲੇ ਸਨ। ਗੁਰੂ ਗੱਦੀ ਦਾ ਉਹਨਾਂ ਦਾ ਟਾਈਮ ਸੀ ਜਦੋਂ ਗੁਰੂ ਨਾਨਕ ਦੇਵ ਜੀ ਜੋਤੀ ਜੋਤ ਸਮਾਏ ਸੀ 1539 ਨੂੰ, ਤੇ ਗੁਰੂ ਨਾਨਕ ਦੇਵ ਜੀ ਨੇ ਭਾਈ ਲਹਿਣਾ ਨੂੰ ਆਪਣੀ ਗੱਦੀ ਦੇ ਦਿੱਤੀ ਸੀ, ਜਿਨ੍ਹਾਂ ਦਾ ਨਾਮ ਉਹਨਾਂ ਨੇ ਗੁਰੂ ਅੰਗਦ ਰੱਖਿਆ, ਦੇਵ ਜੀ ਰੱਖਿਆ। ਗੁਰੂ ਅੰਗਦ ਦੇਵ ਜੀ ਦਾ ਮਤਲਬ ਸੀ ਗੁਰੂ ਕਾ ਅੰਗ, ਠੀਕ ਹੈ। ਸੋ ਇਸ ਤਰ੍ਹਾਂ ਉਹਨਾਂ ਨੇ ਇੱਕ ਪ੍ਰਥਾ ਚਲਾਈ ਸੀ। ਪ੍ਰਥਾ, ਹਰ ਇੱਕ ਗੁਰੂ ਨੇ ਕੋਈ ਨਾ ਕੋਈ ਪ੍ਰਥਾ ਚਲਾਈ ਸੀ, ਜਿਵੇਂ ਕਿ ਗੁਰੂ ਨਾਨਕ ਦੇਵ ਜੀ ਨੇ ਸੰਗਤ ਪੰਗਤ ਦੀ ਪ੍ਰਥਾ ਚਲਾਈ ਸੀ ਤੇ ਗੁਰੂ ਅੰਗਦ ਦੇਵ ਜੀ ਸੀ, ਉਹਨਾਂ ਨੇ ਮੱਲ ਅਖਾੜੇ ਦੀ ਪ੍ਰਥਾ ਚਲਾਈ ਸੀ, ਮੱਲ ਅਖਾੜਾ ਸੀ ਉਹਨਾਂ ਦੀ ਪ੍ਰਥਾ, ਠੀਕ ਹੈ। ਇਸ ਤੋਂ ਬਾਅਦ ਆਪਾਂ ਅਗਲੇ ਪੇਜ ਤੇ ਦੇਖਦੇ ਹਾਂ। ਉਹਨਾਂ ਦੇ ਸਮਕਾਲੀ ਕੌਣ ਸੀਗੇ? ਹਮਾਯੂ ਤੇ ਸ਼ੇਰ ਸ਼ਾਹ ਸੂਰੀ ਸੀ। ਹਰ ਇੱਕ ਗੁਰੂ ਦੇ ਟਾਈਮ ਦੇ ਵਿੱਚ ਕੋਈ ਨਾ ਕੋਈ ਸਮਕਾਲੀ ਜ਼ਰੂਰ ਸੀਗਾ। ਇਹ ਹਰ ਇੱਕ, ਮਤਲਬ ਜਦੋਂ ਤੁਸੀਂ ਪੜ੍ਹੋਗੇ ਨਾ, ਹਰ ਇੱਕ ਦੇ ਵਿੱਚ ਸਮਕਾਲੀ ਰਾਜਾ ਆਏਗਾ, ਹਰ ਇੱਕ ਦੀ ਪ੍ਰਥਾ ਆਏਗੀ, ਬਾਣੀਆਂ ਵੀ ਸਾਰੀ ਗੁਰੂਆਂ ਦੀਆਂ ਆਪਾਂ ਦੱਸਣੀਆਂ ਹੈਗੀਆਂ, ਠੀਕ ਹੈ। ਸਮਕਾਲੀ ਸੀ ਹਮਾਯੂ ਅਤੇ ਸ਼ੇਰ ਸ਼ਾਹ ਸੂਰੀ। ਫਿਰ ਕੀ ਸੀ? ਗੁਰੂ ਅੰਗਦ ਦੇਵ ਜੀ ਕਦੋਂ ਜੋਤੀ ਜੋਤ ਸਮਾਏ ਸਨ? 1552 ਵਿੱਚ ਗੁਰੂ ਜੀ ਜੋਤੀ ਜੋਤ ਸਮਾਏ ਸਨ। ਕਿੱਥੇ ਸਮਾਏ ਸਨ? ਖਡੂਰ ਸਾਹਿਬ ਸਮਾਏ ਸਨ, ਠੀਕ ਹੈ। ਉਹਨਾਂ ਦੀ ਬਾਣੀ ਸੀ ਸਿਰਫ 62 ਸ਼ਲੋਕ ਸੀ ਉਹਨਾਂ ਦੀ ਬਾਣੀ ਦੇ ਵਿੱਚ। ਸਿਰਫ ਇਕੱਲੇ ਹੀ ਗੁਰੂ ਸੀ ਜਿਨ੍ਹਾਂ ਦੀ ਰਾਗ ਰਹਿਤ ਬਾਣੀ ਸੀ। ਸੋ ਅਗਰ ਤੁਸੀਂ ਵੀ DHS ਦੀ ਪ੍ਰੈਪਰੇਸ਼ਨ ਕਰਨੀ ਹੈ, ਤੁਸੀਂ ਵੀ ਵੀਡੀਓਜ਼ ਨੂੰ ਸ਼ੇਅਰ ਕਰਨਾ ਨਾ ਭੁੱਲਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you, bye bye.